ਮੈਂ ਤੁਹਾਡਾ ਆਪਣਾ ਪਿਆਰਾ ਰਿਪੋਰਟਰ ਯਸ਼ਪਾਲ news91 Punjab ਤੋਂ। ਹਲਕਾ ਸਾਹਨੇਵਾਲ ਤੋਂ ਆਮ ਆਦਮੀ ਪਾਰਟੀ ਦੇ ਵਰਕਰ ਤਜਿੰਦਰ ਸਿੰਘ ਮਿੱਠੂ ਨੂੰ ਹਲਕਾ ਸਾਹਨੇਵਾਲ ਦੇ ਇੰਚਾਰਜ ਲੱਗਣ ਤੇ ਅਹੁਦੇਦਾਰਾਂ ਵੱਲੋਂ ਵਰਕਰ ਸਾਹਿਬਾਨਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਸਮੇਂ ਬਲਾਕ ਪ੍ਰਧਾਨ ਕੁਲਦੀਪ ਹੈਰੀ ਤੇ ਸਾਹਨੇਵਾਲ ਤੋਂ ਨਗਰ ਕੌਂਸਲਰ ਪ੍ਰਧਾਨ ਰਾਜਦੀਪ ਭਾਟੀਆ ਜੀ, ਦਿਲਜੀਤ ਚੌਹਾਨ ਜੁਆਇੰਟ ਸਕੱਤਰ ਪ੍ਰਧਾਨ ਪੰਜਾਬ ਕੌਂਸਲਰ ਪੱਪੂ ਤਲਵਾੜਾ ਜੀ, ਕੁਲਵਿੰਦਰ ਸੰਧੂ ਕੌਂਸਲਰ ਜੀ, ਗੁਰਕੀਰਤ ਸਿੰਘ ਬੱਬੂ ਮੁੰਡੀਆਂ, ਰਸ਼ਪਾਲ ਪੀਏ ਹਲਕਾ ਰੇ ਸਰਕਲ ਪ੍ਰਧਾਨ, ਸਾਰਿਆਂ ਨੇ ਮੁਬਾਰਕਬਾਦ ਦਿੱਤੀ ਅਤੇ ਮੂੰਹ ਮਿੱਠਾ ਕਰਵਾ ਤਜਿੰਦਰ ਮਿੱਠਾ ਜੀ ਨੂੰ ਸਨਮਾਨਿਤ ਕੀਤਾ। ਅਰਵਿੰਦ ਕੇਜਰੀਵਾਲ ਸੁਪਰੀਮੋ ਆਪ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਮੁਬਾਰਕਬਾਦ ਦਿੱਤੀ ਤੇ ਕਿਹਾ ਗਿਆ ਜੋ ਵੀ ਤਜਿੰਦਰ ਮਿੱਠੂ ਜੀ ਨੂੰ ਕੋਈ ਵੀ ਕੰਮ ਦਾ ਸੁਨੇਹਾ ਲਗਾਏਗਾ ਉਹ ਕੰਮ ਪੂਰਾ ਕਰਨਗੇ ਅਤੇ ਇਹਨਾਂ ਨੂੰ ਹਲਕਾ ਸਾਹਨੇਵਾਲ ਦਾ ਇੰਚਾਰਜ ਲਗਾਇਆ ਗਿਆ ਹੈ।
ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਵੱਲੋਂ ਬਹੁਤ ਵਧੀਆ ਇੱਕ ਸਾਨੂੰ ਹਲਕਾ ਸਾਹਨੇਵਾਲ ਨੂੰ ਜਿਹੜਾ ਹਲਕਾ ਕੋਆਰਡੀਨੇਟਰ ਇੰਚਾਰਜ ਦਿੱਤਾ ਤਜਿੰਦਰ ਮਿੱਠੂ ਜੀ। ਸੋ ਉਸੇ ਦੀ ਖੁਸ਼ੀ 'ਚ ਅੱਜ ਸਾਰੇ ਹੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਕੌਂਸਲਰ ਸਾਹਿਬਾਨ, ਬਲਾਕ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਔਰ ਸਾਡੇ ਸਾਰੇ ਕੌਂਸਲਰ ਤੇ ਹਰ ਵਰਕਰ ਇੱਥੇ ਪਹੁੰਚਿਆ। ਸੋ ਖੁਸ਼ੀ ਮਨਾਈ ਗਈ, ਤਜਿੰਦਰ ਮਿੱਠੂ ਜੀ ਦਾ ਮੂੰਹ ਮਿੱਠਾ ਕਰਾਇਆ ਗਿਆ, ਲੱਡੂਆਂ ਨਾਲ ਸਰੋਪੇ ਪਾਏ ਗਏ। ਸੋ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ ਹੈ। ਸੋ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਵੀ ਬੇਨਤੀ ਲਾਈ ਕਿ ਅੱਜ ਤੋਂ ਇਹ ਆਪਣੇ ਹਲਕਾ ਕੋਆਰਡੀਨੇਟਰ ਇੰਚਾਰਜ ਨੇ। ਸੋ ਇਹਨਾਂ ਦਾ ਜਿਹੜਾ ਜੋ ਵੀ ਹੁਕਮ ਹੋਏਗਾ ਸਾਡੇ ਸਾਰਿਆਂ ਦੇ ਸਿਰ ਮੱਥੇ, ਸਾਰਿਆਂ ਨੂੰ ਨਾਲ ਹੋ ਕੇ ਜੋ ਮਿੱਠੂ ਜੀ ਪਾਰਟੀ ਦੀ ਸੇਵਾ ਲਈ, ਹਲਕਾ ਸਾਹਨੇਵਾਲ ਦੀ ਸੇਵਾ ਲਈ ਜਿਹੜਾ ਵੀ ਸਾਨੂੰ ਸਾਰਿਆਂ ਨੂੰ ਹੁਕਮ ਲਾਉਣਗੇ, ਅਸੀਂ ਨਾਲ ਲੈ ਕੇ ਦੋਨੇ ਭਰਾ ਸਾਰੇ ਹਲਕੇ ਦੀ ਜਿਹੜੀ ਸੇਵਾ ਕਰਾਂਗੇ। ਧੰਨਵਾਦ।
ਪਾਰਟੀ ਵੱਲੋਂ
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਇੰਨੀ ਵੱਡੀ ਸੇਵਾ ਵਾਸਤੇ ਪਾਰਟੀ ਨੂੰ ਮੇਰਾ ਨਾਮ ਭੇਜਿਆ। ਧੰਨਵਾਦ ਕਰਦਾ ਮੈਂ ਕੌਮੀ ਕਨਵੀਨਰ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਤੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਇੰਨਾ ਸਪੋਰਟ ਦਿੱਤੀ, ਇੰਨਾ ਮਾਣ ਦਿੱਤਾ। ਤੇ ਧੰਨਵਾਦ ਕਰਦਾ ਸਾਰੇ ਬਲਾਕ ਪ੍ਰਧਾਨਾਂ ਦਾ, ਮੇਰੇ ਸਾਰੇ ਵਰਕਰਾਂ ਦਾ ਪਾਰਟੀ ਦੇ, ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੇ ਇੱਕ ਫੋਨ ਤੇ ਕੰਮ ਕੀਤੇ। ਆਪਾਂ ਜਦੋਂ ਫੋਨ ਕਰਦੇ ਸੀ ਕਿਸੇ ਵੀ ਐਕਟੀਵਿਟੀ ਲਈ ਤੇ ਤਨ ਮਨ ਧਨ ਦੇ ਨਾਲ ਖੜਦੇ ਸੀ ਸਾਡੇ ਨਾਲ। ਮੈਂ ਇਹਨਾਂ ਸਾਰਿਆਂ ਦਾ ਧੰਨ ਕਰਦਾ, ਉਹਨਾਂ ਦੇ ਇੰਨਾ ਪਿਆਰ ਸਦਕਾ ਅੱਜ ਪਾਰਟੀ ਨੇ ਮੈਨੂੰ ਇੰਨੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਪਹਿਲਾਂ ਬਲਾਕ ਪ੍ਰਧਾਨ ਸੀਗੇ ਤੇ ਹੁਣ ਜਿਹੜੀ ਵੱਡੀ ਜ਼ਿੰਮੇਵਾਰੀ ਮਿਲੀ ਆ ਤੇ ਹਲਕੇ ਦੀ ਜ਼ਿੰਮੇਵਾਰੀ ਮਿਲੀ ਆ,
ਬੂਥ ਤੋਂ ਲੈ ਕੇ ਉੱਪਰ ਤੱਕ ਹਰ ਇੱਕ ਜਿਹੜਾ ਮੇਨ ਵਿੰਗ ਹੈ ਉਹਦੀ ਜ਼ਿੰਮੇਵਾਰੀ ਹੈ, ਕਿਉਂਕਿ ਇਹਦੇ ਨਾਲ ਹੀ ਕੜੀ ਜੁੜਦੀ ਹੈ ਤੇ ਸਰਕਾਰ ਬਣਦੀ ਹੈ। ਤੇ ਬੂਥ ਦੀ ਕਮੇਟੀ ਤੋਂ ਲੈ ਕੇ ਅਸੀਂ ਸਾਰੇ ਇੱਕ ਇੱਕ ਰਿਸਪੌਂਸਿਬਲ ਵਰਕਰ ਹਾਂ। ਤੇ ਹੁਣ ਜਿਵੇਂ ਕਿ ਮੈਨੂੰ ਹਲਕੇ ਦੇ ਸੰਗਠਨ ਦੇ ਇੰਚਾਰਜ ਦੀ ਡਿਊਟੀ ਮਿਲੀ ਹੈ ਤੇ ਮੈਂ ਤਨ ਮਨ ਧਨ ਦੇ ਨਾਲ ਇਸ ਪਾਰਟੀ ਦੀ ਸਪੋਰਟ ਕਰਾਂਗਾ ਤੇ ਪੂਰਾ ਹਿੰਮਤ ਨਾਲ, ਪੂਰੇ ਜ਼ੋਰ ਨਾਲ ਹਰ ਇੱਕ ਵਰਕਰ।
ਕੌਂਸਲਰ ਦੀ ਟਿਕਟ ਵੀ ਦਿੱਤੀ ਗਈ ਸੀ ਪਾਰਟੀ ਵੱਲੋਂ ਤੇ ਹੁਣ ਪਾਰਟੀ ਵੱਲੋਂ ਜਿਹੜਾ ਸਨਮਾਨ 'ਚ ਹੋਰ ਵਾਧਾ ਕੀਤਾ ਗਿਆ।
ਦੇਖੋ ਜੀ, ਪਾਰਟੀ ਨੇ ਮਿਹਨਤ ਨੂੰ ਦੇਖਦੇ ਹੋਏ ਜੋ ਮੈਂ ਪਾਰਟੀ ਦੇ ਨਾਲ ਜੁੜਿਆ ਹੋਇਆ ਤੇ ਇਸ ਕਰਕੇ ਉਹਨਾਂ ਨੇ ਮੈਨੂੰ ਕੌਂਸਲਰ ਦੀ ਟਿਕਟ ਦਿੱਤੀ ਹੈ। ਤੇ ਹੁਣ ਜਿਸ ਉਹਨਾਂ ਨੂੰ ਪਤਾ ਕਿ ਮੈਂ ਹਰ ਵੇਲੇ ਕੰਮ ਨੂੰ ਤਤਪਰ ਰਹਿੰਦਾ, ਪਾਰਟੀ ਦੇ ਕੰਮ ਨੂੰ, ਤੇ ਇਸ ਕਰਕੇ ਮਾਨਯੋਗ ਮੰਤਰੀ ਸਾਹਿਬ ਨੇ ਮੇਰਾ ਨਾਮ ਇਸ ਕਰਕੇ ਪ੍ਰਮੋਟ ਕੀਤਾ, ਰੈਫਰ ਕੀਤਾ ਪਾਰਟੀ ਨੂੰ, ਤੇ ਅਸੀਂ ਇਸ ਕਰ ਲਈ ਜੀ, ਧੰਨਵਾਦ ਆ ਤੇ ਜ਼ਿੰਮੇਵਾਰੀ ਨਾਲ ਇਹ ਪਦ ਨੂੰ ਪੂਰਾ ਕੰਮ ਕਰਕੇ ਕਰਾਂਗੇ।
2027 ਦੀਆਂ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਪਾਰਟੀ ਵੱਲੋਂ ਜਿਹੜੀਆਂ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਹੁਣ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਨਿਭਾਈ ਜਾਊਗੀ ਪਾਰਟੀ ਦੇ ਲਈ?
ਦੇਖੋ, ਸੰਗਠਨ ਦਾ ਕੰਮ ਹੈ ਜੀ ਸੰਗਠਨ ਚਲਾਉਣਾ, ਤੇ ਮੰਤਰੀ ਸਾਹਿਬ ਨੇ ਅਸੀਂ ਇਸ ਲਈ ਕਿ ਇਸ ਜਿਹੜੀ ਇਹ ਨਵਾਂ ਅਹੁਦਾ ਮਿਲਿਆ ਸਾਰਿਆਂ ਨੂੰ, ਇਹ ਸਿਰਫ ਇਹ ਇੱਕ ਅਹੁਦਾ ਨਹੀਂ ਹੈ, ਇੱਕ ਸੰਗਠਨ ਨੂੰ ਚਲਾਉਣ ਦੀ ਡਿਊਟੀ ਹੈ। ਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਮਾਨਯੋਗ ਮੰਤਰੀ ਸਾਹਿਬ ਨਾਲ ਇਸ ਨਾਲ ਖੜ੍ਹ ਕੇ ਅਸੀਂ ਪੂਰੇ ਵਾਪਸੀ ਇਹ ਸਾਰੇ ਲੋਕਾਂ ਦੇ ਕੰਮ ਜਿਹੜੇ ਸਾਡੇ ਵਰਕਰ ਨੇ ਉਹ ਮੁੜ ਮੁੜ ਇਹਨੂੰ ਸੁਰਜੀਤ ਕਰਾਂਗੇ ਸਾਰਿਆਂ ਨੂੰ।
ਠੀਕ ਹੈ ਜੀ। ਹਾਂਜੀ, ਪਾਰਟੀ ਵੱਲੋਂ ਕਿਵੇਂ ਦੇ
ਤਜਿੰਦਰ ਸਿੰਘ ਮਿੱਠੂ ਸਾਡੇ ਜੋ ਕਿ ਬਲਾਕ ਪ੍ਰਧਾਨ ਸੀਗੇ, ਪਾਰਟੀ ਦੇ ਵਿੱਚ ਬਹੁਤ ਹੀ ਇਮਾਨਦਾਰ, ਪਾਰਟੀ ਦੇ ਸੱਚੇ ਸਿਪਾਹੀ ਸੀਗੇ ਔਰ ਜਿੱਥੇ ਵੀ ਧਰਨੇ ਤੇ ਜਾਣਾ ਜਾਂ ਦਿੱਲੀ ਦੇ ਵਿੱਚ ਧਰਨੇ ਦਿੱਤੇ ਆ, ਚੰਡੀਗੜ੍ਹ ਵਿੱਚ ਧਰਨੇ ਦਿੱਤੇ ਆ, ਸਾਰਿਆਂ ਦੀ ਜਿਹੜੀ ਕਮਾਂਡ ਹੁੰਦੀ ਸੀਗੀ, ਪਾਰਟੀ ਦੇ ਵਰਕਰਾਂ ਨੂੰ ਇਕੱਠਾ ਕਰਨਾ, ਬਲਾਕ ਪ੍ਰਧਾਨਾਂ ਨੂੰ ਇਕੱਠਾ ਕਰਨਾ, ਟੀਮ ਨੂੰ ਇਕੱਠਾ ਕਰਨਾ, ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਸੀ। ਪਾਰਟੀ ਤੇ ਬਹੁਤ ਵਧੀਆ ਮਿਹਨਤ ਕੀਤੀ ਹੈ ਇਹਨਾਂ ਨੇ, ਪਾਰਟੀ ਨੂੰ ਸਮਰਪਿਤ ਹੈ, ਪਾਰਟੀ ਦੇ ਲਈ ਇਮਾਨਦਾਰੀ ਨਾਲ ਕੰਮ ਕਰਦੇ ਆ। ਉਸੇ ਹੀ ਸਮਰਪਣ ਨੂੰ, ਉਸੇ ਇਮਾਨਦਾਰੀ ਨੂੰ, ਉਸੇ ਮਿਹਨਤ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਤੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਜਿਹੜਾ ਵਿਸ਼ਵਾਸ ਸੀ ਇਹਨਾਂ ਤੇ ਬਣਿਆ ਤੇ ਇਹਨਾਂ ਨੂੰ ਜਿਹੜਾ ਸੰਗਠਨ ਦਾ ਇੰਚਾਰਜ ਸੌਂਪਿਆ ਗਿਆ। ਹਲਕਾ ਸਾਹਨੇਵਾਲ ਦੇ ਵਿੱਚ ਟੀਮ ਨੂੰ ਸਟਰੋਂਗ ਕਰਨਗੇ, ਆਮ ਆਦਮੀ ਪਾਰਟੀ ਨੂੰ ਸਟਰੋਂਗ ਕਰਨਗੇ ਤਾਂ ਕਿ 2027 ਦੀ ਜਿਹੜੀ ਲੜਾਈ ਆ ਉਹ ਪੂਰੇ ਜ਼ੋਰ ਦੇ ਨਾਲ ਲੜੀ ਜਾ ਸਕੇ ਔਰ ਜਿੱਤ ਪ੍ਰਾਪਤ ਕੀਤੀ ਜਾ ਸਕੇ ਔਰ ਸਰਕਾਰ ਫਿਰ ਰਿਪੀਟ ਕੀਤੀ ਜਾ ਸਕੇ।
ਆਓ ਮਿਲੀ ਆ ਜੀ, ਕਿਸ ਤਰ੍ਹਾਂ ਦੇਖਦੇ ਹੋ ਪਾਰਟੀ ਵੱਲੋਂ ਜਿਹੜਾ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਉਹਨਾਂ ਨੂੰ?
ਬਿਲਕੁਲ, ਅਸਲ 'ਚ ਉਹ ਇਹ ਡਿਜ਼ਰਵ ਕਰਦੇ ਨੇ ਕਿਉਂਕਿ ਪਾਰਟੀ ਲਈ ਬਹੁਤ ਉਹਨਾਂ ਨੇ ਮਿਹਨਤ ਕੀਤੀ ਆ। ਜਦੋਂ ਦੀ ਮੈਂ ਪਾਰਟੀ ਵਿੱਚ ਆਈ ਹਾਂ, ਜਦੋਂ ਦੇ ਐਮਐਲਏ ਸਾਹਿਬ ਐਮਐਲਏ ਬਣੇ ਨੇ ਤੇ ਹੁਣ ਬਾਅਦ ਚ ਕੈਬਨਿਟ ਬਣੇ ਨੇ, ਤੇ ਉਹ ਤੋਂ ਪਹਿਲਾਂ ਮੈਂ ਇਹਨਾਂ ਨੂੰ ਹੀ ਮਿਲੀ ਸੀਗੀ ਤੇ ਇਹਨਾਂ ਨੇ ਬੜਾ ਸਾਥ, ਇਹ ਇੱਕ ਇਹ ਪਰਸਨ ਨੇ ਕਿ ਵੀ ਇਹਨਾਂ ਨੂੰ ਚਾਹੇ ਤੁਸੀਂ ਰਾਤ ਨੂੰ ਵੀ ਕਾਲ ਕਰ ਦਿਓ, ਤੁਹਾਡੀ ਕਾਲ ਚੱਕਣਗੇ ਔਰ ਪਾਰਟੀ ਦੀ ਫਸਟ ਪ੍ਰਾਇਓਰਟੀ ਦਿੰਦੇ ਨੇ ਇਹ, ਚਾਹੇ ਲੇਡੀਜ਼ ਵਿੰਗ ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ, ਔਰ ਇਹਨਾਂ ਨੇ ਸਾਡਾ ਤੱਕ ਸਾਥ ਦਿੱਤਾ ਵਾ। ਬਾਕੀ ਰਹੀ ਗੱਲ ਸਾਡੇ ਸੁਪਰੀਮੋ ਕੇਜਰੀਵਾਲ ਜੀ ਤੇ ਸਾਡੇ ਮਹਿਬੂਬ ਨੇਤਾ ਸਾਡੇ ਸੀਐਮ ਭਗਵੰਤ ਮਾਨ ਜੀ, ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇੱਦਾਂ ਹੀ ਡਟੇ ਰਹੋ ਤੇ ਅਸੀਂ ਤੁਹਾਡਾ ਸਾਥ ਪੂਰਾ ਦੇਵਾਂਗੇ। ਬਾਕੀ ਪਬਲਿਕ ਬਹੁਤ ਖੁਸ਼ ਆ ਉਹਨਾਂ ਦੇ ਕੰਮਾਂ ਤੋਂ ਤੇ I think ਅਸੀਂ 2027 ਦੀ ਜਿਹੜੀਆਂ ਵੋਟਾਂ ਨੇ ਬੜੀ ਵੱਡੀ ਲੀਡ ਨਾਲ ਜਿੱਤਾਂਗੇ। ਇਨਕਲਾਬ ਜਿੰਦਾਬਾਦ।
ਆਮ ਆਦਮੀ ਪਾਰਟੀ।